ਟੈਗ ਹੀ ਹੋ ਗਿਆ ਸੀ ਮੈਨੂੰ ਸਡਨਲੀ ਟੈਗ ਹੋ ਗਿਆ ਸੀ ਡਾਕਟਰ ਜਵਾਬ ਦਿੱਤਾ ਸੀ ਖਤਮ ਲੈ ਜਾਓ ਝੂਠ ਮਾਰਨ ਵਾਲੀ ਗੱਲ ਜੀ ਹੁਣ ਮੈਂ ਕੋਈ ਲੈਣਾ ਨਹੀਂ ਗਿਆ ਝੂਠ ਮਾਰ ਕੇ ਮੈਂ ਚੰਗੇ ਜੰਗੇ ਡਾਕਟਰ ਜਲੰਧਰ ਅੰਮ੍ਰਿਤਸਰ ਦੇ ਤਿੰਨ ਚਾਰ ਡਾਕਟਰ ਟੌਪ ਜੀ ਜਿਹੜੇ ਫਿਰ ਮੈਂ ਚੰਡੀਗੜ੍ਹ ਖਟਾਨਾ ਹੈਗੇ ਨੇ ਡਾਕਟਰ ਖਟਾਨਾ ਉਹਨਾਂ ਕੋ ਦਵਾਈ ਖਾਧੀ ਮੈਂ ਉਹਨਾਂ ਕੋ ਗਿਆ ਹਾਰ ਤੜਾ ਕੰਮ ਕੱਟ ਕਰਤਾ ਮਤਲਬ ਦਵਾਈ ਖਾਈ ਜੋ ਤੁਸੀਂ ਕਿੰਨਾ ਕਿੰਨਾ ਕੜਾ ਜੀ ਤੁਹਾਡਾ ਇਹ ਜੀ ਮੇਰਾ ਕੜਾ ਤੇ ਮੇਰਾ ਤਿੱਜਾ ਜੀ ਤਿੱਜਾ ਤਿੱਜਾ ਕਿੰਨਾ ਪਰਸੈਂਟ ਹੈ 45 ਮਤਲਬ ਮੈਨੂੰ ਤੁਹਾਨੂੰ ਯਕੀਨ ਕਰੋ 40 45% ਤੇ ਹੈਗਾ ਇਹ ਨਾ ਬੋਡੀ ਦਾ ਸੈਂਡੀ ਹੋ ਗਿਆ ਮੋੜੀ ਦਾ ਜੀ ਬੋਡੀ ਜਦੋਂ ਮੈਂ ਮੈਨੂੰ ਪਤਾ ਸੀ ਮੈਂ ਤੁਰ ਫੇ ਨਹੀਂ ਸਕਦਾ ਹੁਣ ਮੈਂ ਸਕੂਟਰ ਵੀ ਚਲਾਉਣਾ ਸਾਰੇ ਭੱਜਾ ਫਿਰਦਾ ਘਰ ਕੰਮਕਾਰ ਕਰਦਾ ਮੇਰੇ ਡੈਡੀ ਸੀਗੇ 75 ਸਾਲ ਦੇ ਜੀ ਉਹਨਾਂ ਦੀ ਤੇ ਹਾਰਦੀਆਂ ਤਿੰਨੇ ਹੀ ਨਾੜਾਂ ਬਲੌਕ ਸੀਗੀਆਂ ਤੇ ਡਾਕਟਰ ਨੇ ਬਾਈਪਾਸ ਸਰਜਰੀ ਦੱਸੀ ਸੀਗੀ ਫੇ ਸਾਨੂੰ ਕਿਸੇ ਨੇ ਕਹਿ ਵੀ ਅੰਮ੍ਰਿਤਸਰ ਲੈ ਜਾਓ ਉੱਥੇ ਮਤਲ ਨਾੜੀਆਂ ਬਲੌਕ ਜਿਹੜੀ ਡਾਕਟਰ ਖੋਲਦੇ ਆ ਉਥੋਂ ਅਸੀਂ 5-6 ਲੱਖ ਰੁਪਈਆ ਲਾ ਕੇ ਤੇ ਫੇਰ ਅਸੀਂ ਘਰੇ ਹੀ ਲੈ ਜਾਂਦਾ ਹੁਣ ਫੇ ਸਾਨੂੰ ਇੱਥੇ ਪਤਾ ਲੱਗਾ ਤੇ ਅਸੀਂ ਇੱਥੇ ਪਹਿਲਾਂ ਉਹਨਾਂ ਨੂੰ ਗੱਡੀ 'ਚ ਪਾ ਕੇ ਲਿਆਂਦਾ ਸੀਗਾ ਤੇ ਹੁਣ ਅਸੀਂ ਚੌਥੀ ਵਾਰੀ ਆਏ ਆ ਤੇ ਬਿਲਕੁਲ ਠੀਕ ਆ ਮਸਕੀਨਾ ਕੇ ਪੂਰੇ ਤੌਰ ਤੇ ਜਿਹੜਾ ਕੜਾ ਨਾ ਠੀਕ ਹੋਇਆ ਤੁਹਾਡੇ ਬਜ਼ੁਰਗ ਹਾਂਜੀ ਬਿਲਕੁਲ ਉਹ ਠੀਕ ਹੈ ਤੇ ਹੁਣ ਮੇਰੀ ਭੈਣ ਵੀ ਤਾਂ ਹੀ ਆਈ ਹੈ ਦਵਾਈ ਲੈਣ ਇਹਨਾਂ ਨੇ ਵੀ ਲੈਣੀ ਆ ਇਹਨਾਂ ਨੇ ਵੀ ਹੁਣ ਦਵਾਈ ਲਈ ਆ ਉਹਨਾਂ ਵੱਲ ਦੇ ਕੇ ਭਰੋਸਾ ਬਣ ਗਿਆ ਹਾਂਜੀ ਬਿਲਕੁਲ ਵਿਸ਼ਵਾਸ ਹੋ ਗਿਆ ਤੇ ਹੁਣ ਅਸੀਂ ਮਤਲਬ ਮੇਰੀ ਸਿਸਟਰ ਆ ਇਹਨਾਂ ਨੂੰ ਗਠੀਆ ਆ ਤੇ ਇਹ ਵੀ ਇੱਥੋਂ ਹੁਣ ਦਵਾਈ ਲੈਣਾ ਸੁੱਤੀ ਪਈ ਦੀਆਂ ਨਾੜਾਂ ਚੜ ਲੀਆਂ ਫੇਰ ਉਹ ਚੀਕਾਂ ਮਾਰਦੀ ਹੁੰਦੀ ਸੀ ਤੇ ਇਹਨਾਂ ਨੇ ਫੇਰ ਮੈਨੂੰ ਉੱਠ ਕੇ ਫੜ ਕੇ ਤੇ ਮੈਨੂੰ ਥੋੜਾ ਜਿਹਾ ਤੇਲ ਮਲਣਾ ਫੇਰ ਮੈਨੂੰ ਤੋਰਨਾ ਇਹਨਾਂ ਨੇ ਹਾਂਜੀ ਹੁਣ ਤਾਂ ਮੈਂ ਠੀਕ ਆ ਵਿਸ਼ਵਾਸ ਸੀਗਾ ਮੈਨੂੰ ਪਹਿਲੀ ਵਾਰੀ ਮੈਂ ਪੀ ਕੇ ਗਈ ਤਾਂ ਮੈਨੂੰ ਪਹਿਲੀ ਵਾਰੀ ਮੈਂ ਦਵਾਈ ਖਾਦੀ ਤੇ ਮੈਂ ਠੀਕ ਹੋ ਗਈ ਬੈਠੀ ਬੈਠੀ ਰੀਆ ਨਾੜਾ ਚੜ ਜਾਨੀ ਸੀ ਰਾਤ ਨੂੰ ਸੁੱਤੀ ਪਈ ਦੀਆਂ ਨਾੜਾ 12 ਵਜੇ 1 ਵਜੇ ਕਦੀ 11 ਵਜੇ ਕਦੀ 10 ਵਜੇ ਜਤੂਨ ਦਾ ਤੇਲ ਲਿਆਂਦਾ ਉਹ ਕਿਸੇ ਨੂੰ ਸਜ ਤੋਂ ਮਿਲਦਾ ਨਹੀਂ ਮਹਿੰਗਾ ਉਹ ਉਹ ਮਲਣਾ ਫੇ ਮਲ ਮੁਲ ਕੇ ਇਹਦੇ ਮਲ ਫੇ ਹੌਲੀ ਹੌਲੀ ਤੋੜਨਾ ਫੇ ਦਵਾਈ ਦਰਦਾਂ ਦੀਆਂ ਬਹੁ ਗੋਲੀਆਂ ਖਾਦੀਆਂ ਅੱਜ ਕਿੰਨਾ ਕੜਾ ਆਇਆ ਪੰਜਵਾਂ ਆਇਆ ਜੀ ਪੰਜਵਾਂ ਹਾਂਜੀ ਹਾਂਜੀ ਕਿੰਨਾ ਫਰਕ ਹੈ ਹੁਣ ਚੌਥ ਕੜਿਆਂ ਦੇ ਵਿੱਚ ਜੀ ਬੰਨ ਸਾਨੂੰ ਅਸੀਂ ਇੱਕ ਪਾਸੇ ਫਰਕ ਇਹ ਜਿਹੜਾ ਆਪਾਂ ਨਾ ਕੋਈ ਸੋਚ ਕੇ ਨਹੀਂ ਸੀ ਤਿਆਰ ਕੀਤਾ ਵੀ ਇਹਦੇ ਨਾਲ ਇੰਨੇ ਹਾਰਡ ਦੇ ਮਰੀਜ਼ ਠੀਕ ਹੋ ਜਾਣਗੇ ਮੇਕ ਕੋ ਗੱਲ ਨਿਚੋੜ ਹੈ ਵੀ ਜਿਹੜਾ ਬੰਦਾ ਇਨਸਾਨ ਦੀਆਂ ਚੀਜ਼ਾਂ ਬਣਾਈਆਂ ਹੋਈਆਂ ਖਾਂਦਾ ਬ੍ਰੈਡ ਬਿਸਕੁਟ ਕੋਈ ਵੀ ਚੀਜ਼ ਲਾ ਲਓ ਉਹਦੇ ਵਿੱਚ ਕੈਮੀਕਲ ਪੈਂਦੇ ਆ ਹੁਣ ਜ਼ਿਆਦਾਤਰ ਲੋਕ ਮੈਦੇ ਤੇ ਡਿਪੈਂਡ ਹੋ ਗਏ ਆ ਹਰ ਚੀਜ ਮੈਂ ਦਿਵਾਲੀ ਖਾਂਦੇ ਹਾਂ ਉਹ ਮੈਂ ਦਾ ਪਚਣਾ ਕਿੰਨਾ ਔਖਾ ਹੈਗਾ ਉਹੀ ਕਾਰਨ ਹੈ ਕਿ ਬੰਦੇ ਹਰ ਤਰ੍ਹਾਂ ਦੀ ਬਿਮਾਰੀ ਦਾ ਸ਼ਿਕਾਰ ਹੋ ਰਿਹਾ ਹੈ ਸੋ ਅੱਜ ਅਸੀਂ ਖੜੇ ਆ ਐਚ ਐਸ ਬਾਬਾ ਕਲੀਨਿਕ ਦੇ ਜਿੱਥੇ ਕਾੜਾ ਪੀਣ ਦੇ ਨਾਲ ਜਿਹੜੇ ਮਰੀਜ਼ਾਂ ਦੇ ਹਾਰਟ ਦੀਆਂ ਨਾੜਾਂ ਜਾਂ ਪੈਰਾਂ ਦੀਆਂ ਨਾੜਾਂ ਜਾਂ ਲੱਤਾਂ ਦੀਆਂ ਨਾੜਾਂ ਦੀ ਬਲੌਕੇਜ ਹੋਵੇ ਉਹ ਖੁੱਲ ਜਾਂਦੀ ਹੈ ਜਿੱਥੇ ਉਹਨਾਂ ਦੀ ਇਹ ਨਾੜਾਂ ਖੁੱਲਦੀਆਂ ਨੇ ਉੱਥੇ ਉਹਨਾਂ ਦਾ ਲੱਖਾਂ ਰੁਪਿਆ ਵੀ ਜਿਹੜਾ ਵੱਜ ਜਾਂਦਾ ਸੋ ਕਾੜਾ ਪੀਣ ਦੇ ਨਾਲ ਜਿਹੜੇ ਬਹੁਤ ਸਾਰੇ ਪੇਸ਼ੈਂਟ ਆ ਦਿਨਾ ਵਿੱਚ ਹੀ ਠੀਕ ਹੋ ਗਏ ਨੌ ਮਰ ਨਾ ਹੋ ਜਾਂਦੇ ਨੇ ਸੋ ਸਾਡੇ ਨਾਲ ਸਿੰਘ ਸਾਹਿਬ ਬੈਠੇ ਨੇ ਆਪਾਂ ਇਹਨਾਂ ਕੋਲੋਂ ਵੀ ਜਾਣਾਂਗੇ ਕਿ ਕੀ ਪ੍ਰੋਬਲਮ ਸੀ ਸਿੰਘ ਸਾਹਿਬ ਕੀ ਪ੍ਰੋਬਲਮ ਕੀ ਆਈ ਸੀ ਤੇ ਕਦੋਂ ਆਈ ਸੀ ਪ੍ਰੋਬਲਮ ਮੈਨੂੰ ਤੇ ਤਕਰੀਬਨ ਹੋ ਗਏ ਜੀ 12 ਸਾਲ ਹੋ ਗਏ ਆ 22 ਪਰ ਸਰਜਰੀ ਹੋਈ ਮੇਰੀ 13 ਲਾਸਟੇ ਹੋਈ ਸੀ ਮੁੜ ਕੇ ਫਿਰ ਮੈਂ ਦਵਾਈ ਖਾਂਦਾ ਰਿਆ ਉਹਨਾਂ ਵਾਂਗੂ ਕਿ ਮੇਰਾ ਹਾਰਟ ਬੀਟ ਜਿਹੜੀ ਉਹ ਘੱਟ ਕੰਮ ਕਰਦਾ ਪੰਪਿੰਗ ਜਿਹੜੀ ਘੱਟ ਕੰਮ ਕਰਦੀ ਹੈ ਤਕਰੀਬਨ ਮੈਨੂੰ ਚੌਥੀ ਰਿਮਾਇਆ ਜੀ ਇਥੇ ਅੱਛਾ ਤੇ ਨੁਰੀ ਇੱਥੇ ਆ ਗਿਆ ਇੱਕ ਉਹ ਲੁਧਿਆਣਾ ਗਿਆ ਸਰ ਉਦੋਂ ਫੇਰ ਆਣ ਕੇ ਬਾਅਦ ਚ ਮਤਲਬ ਮੈਂ ਤਿੰਨ ਵਾਰੀ ਦਵਾਈ ਐਰਕੀ ਲੈ ਕੇ ਆਵਾ ਮੈਨੂੰ ਵੇਖੇ ਮੇਰੇ ਹਿਸਾਬ ਨਾਲ 50 ਪੈਸੇ ਨਹੀਂ ਤੇ ਚਲੋ 45 ਪੈਸੇ ਮੈਨੂੰ ਫਰਕ ਹੈ ਜੀ ਅੱਛਾ ਜੀ ਜੇ ਤੁਸੀਂ ਦੱਸਿਆ ਵੀ 13 ਦੇ ਵਿੱਚ ਪ੍ਰੋਬਲਮ ਆਈ ਸੀ ਕੀ ਪ੍ਰੋਬਲਮ ਆਈ ਸੀ ਉਦੋਂ ਕੀ ਕੰਮ ਕਰਦੇ ਸੀਗੇ ਟੈਗ ਹੀ ਹੋ ਗਿਆ ਸੀ ਜੀ ਮੈਨੂੰ ਸਡਨਲੀ ਟੈਗ ਹੋ ਗਿਆ ਸੀ ਤੇ ਡਾਕਟਰ ਨੇ ਜਵਾਬ ਦਿੱਤਾ ਸੀ ਖਤਮ ਲੈ ਜਾਓ ਹਾਂ ਉਹ ਫੇ ਜੋ ਦਾਣਾ ਪਾਣੀ ਵਧੀਆ ਵਾਲੀ ਗੱਲ ਹੁੰਦੀ ਹੈ ਜੀ ਉਹਨਾਂ ਟੀਆ ਲਾਇਆ ਮੈਡਮ ਨੇ ਕੋਈ ਸਕਾਟ ਹਸਪਤਾਲ ਦੀ ਵਾਲੇ ਉਹ ਫੇ ਮੁਰਕੇ ਮੇਰਾ ਬੀਪੀ ਤਾਂ ਆਇਆ ਉਹਨੇ ਅਬਨ ਜਸੀ ਹੁਣੇ ਬਾਈਪਾਸ ਸਰਜੀ ਕਰਨੀ ਚਲੋ ਮਤਲਬ ਪਰਵਾਲੀ ਕਰ ਜਾਨੇ ਕਹਿ ਕੇ 10 ਸਾਲ ਬਹੁਤੀ ਲੰਗੇ ਜੀ ਕੋਈ ਮਤਲਬ ਮੈਂ ਵਧੀਆ ਹੁਣ ਮਤਲਬ 2 ਸਾਲ ਹੋ ਗਏ ਆ ਉਦੋਂ ਦਾ ਹਾਰ ਜਿਹੜਾ ਘੱਟ ਕੰਮ ਕਰਦਾ ਮੁੜ ਕੇ ਫਿਰ ਕਦੀ ਕਿਤੇ ਦਵਾਈ ਲਓ ਕਦੀ ਚੰਡੀਗੜ੍ਹ ਮੈਂ ਗਿਆ ਜਲੰਧਰ ਗਿਆ ਮੁਰਗੇ ਫੇਰੇ ਬਾਬਾ ਜੀ ਦਾ ਦੱਸਿਆ ਜੀ ਕਾੜਾ ਮਤਲਬ ਪੀਂਦੇ ਆ ਪਿਉਂਦੇ ਆ ਉਹ ਫੇਰ ਇੱਥੇ ਆ ਗਏ ਚੌਥੀ ਦਿਨ ਮੈਂ ਇੱਕ ਵੇਲੇ ਲੁਧੇਣਾ ਗਿਆ ਤੇ ਜੀਰੇ ਮੈਂ ਇੱਥੇ ਆ ਗਈ ਮੈਨੂੰ ਵੈਸੇ ਮਤਲਬ ਤਕਰੀਬਨ ਤੁਹਾਨੂੰ ਸਹਿਤ 40-45 ਪੈਸੇ ਫੜਕਿਆ ਅਥੇ ਜਦੋਂ ਤੁਸੀਂ ਕਹਿੰਦੇ ਸਡਨਲੀ ਅਟੈਕ ਹੋਇਆ ਉਸ ਤੋਂ ਪਹਿਲਾਂ ਕੋਈ ਸਿਪਟਮ ਹੋਏ ਹੋਣਗੇ ਕਬਰਾਟ ਹੋਈ ਕੋਈ ਕੁਝ ਨਹੀਂ ਕੋਈ ਪਤਾ ਨਹੀਂ ਜੀ ਇਸੀ ਦਾ ਪਤਾ ਹੀ ਨਹੀਂ ਜੀ ਮੱਲਾ ਇਹ ਗੱਲ ਦੀ ਪਤਾ ਹੀ ਨਹੀਂ ਸੀ ਨਾ ਨਾ ਤੇ ਜਿੰਨਾ ਚਿਰ 12 ਸਾਲ ਦਾ ਤੁਸੀਂ ਕਹਿੰਦੇ ਫਰਕ ਪਿਆ 13 ਚ ਕਰਾਈ 25 ਚ ਪ੍ਰੋਬਲਮ ਆਈ ਆ ਉਦੋਂ ਮੈਡੀਸਨ ਨਾਲ ਚੱਲਦੀ ਸੀ ਕਿ ਬੰਦ ਕਰ ਦਿੱਤੀ ਸੀ ਜੀ ਚੱਲਦੀ ਜਿਹੜੀ ਮੈਡੀਸਨ ਉਹ ਇੱਕ ਮਿੰਟੋ ਨਹੀਂ ਬੰਦ ਕੀਤੀ ਜੀ ਉਹ ਕੋ ਕੰਟੀਨਿਊ ਰਹੀ ਮੱਲਾ ਅੱਜ ਤੋਂ 2 ਸਾਲ ਪਹਿਲਾਂ ਮੇਰਾ ਜਿਆ ਹਾਰ ਥੋੜਾ ਥੋੜਾ ਘੱਟ ਕੰਮ ਕਰਨ ਲੱਗ ਪਿਆ ਉਹ ਡਾਕਟਰ ਸਕੌਟ ਵਾਲੇ ਦੱਸਿਆ ਫਿਰ ਪੰਕਜ ਗੋਲ ਸਾਡੇ ਅੰਮ੍ਰਿਤਸਰ ਉਹ ਤੇ ਗਏ ਉਹਨਾਂ ਗਿਆ ਹਾਰ ਤੜਾ ਕੰਮ ਕੱਟ ਕਰਦਾ ਮਤਲਬ ਦਵਾਈ ਖਾਈ ਜੋ ਤੁਸੀਂ ਉਹ ਫਿਰ ਮੈਨੂੰ ਦੱਸਿਆ ਵੀ ਮਤਲਬ ਇਥੇ ਕਾੜਾ ਪਿਉਂਦੇ ਆ ਇਹਨਾਂ ਬਾਬਾ ਜੀਓ ਪਹਿਲਾਂ ਮੇਰੇ ਦਿਲ ਮਿਲ ਆਉਂਦਾ ਸੀ ਮਤਲਬ ਨਹੀਂ ਖਲੋਂਦਾ ਅੱਛਾ ਹੁਣ ਮੈਨੂੰ ਹੋ ਗਿਆ ਜੀ ਮਤਲਬ ਚੌਥਾ ਮਹੀਨਾ ਚੌਥਾ ਦੂਜਾ ਮਹੀਨਾ ਹੋ ਗਿਆ ਮੇਰੇ ਉਹ ਹੁੰਦਾ ਵੀ ਇਹ ਬੰਦਾ ਜਿਹੜਾ ਵੱਡੇ ਵੱਡੇ ਡਾਕਟਰਾਂ ਕੋਲ ਇਲਾਜ ਕਰਾਵੇ ਸਟੈਂਟ ਪਾਵੇ ਕਾ ਡਰੋਂਦਾ ਮੰਨ ਝੂਠ ਮਾਰਨ ਵਾਲੀ ਗੱਲ ਜੀ ਹੁਣ ਮੈਂ ਕੋਈ ਲੈਣਾ ਨਹੀਂ ਗਿਆ ਝੂਠ ਮਾਰ ਕੇ ਮੈਂ ਚੰਗੇ ਜੰਗੇ ਡਾਕਟਰ ਜਲੰਧਰ ਅੰਮ੍ਰਿਤਸਰ ਦੇ ਤਿੰਨ ਚਾਰ ਡਾਕਟਰ ਟੌਪ ਜੀ ਜਿਹੜੇ ਜਿੱਥੇਗਾ ਸਾਲਾਂ ਚ ਫਿਰ ਮੈਂ ਚੰਡੀਗੜ੍ਹ ਖਟਾਨਾ ਹੈਗੇ ਨੇ ਡਾਕਟਰ ਖਟਾਨਾ ਉਹਨਾਂ ਦੀ ਦਵਾਈ ਖਾਦੀ ਮੈਂ ਮਤਲਬ ਸਾਲ ਡੇਢ ਸਾਲ ਉੱਥੇ ਮੈਂ ਖਾਦੀ ਦਵਾਈ ਜੀ ਉਹ ਫਿਰ ਵੀ ਮਤਲਬ ਦਿਲ ਨਾ ਘਰੌਂਦਾ ਸੀ ਉਹ ਮੁੜ ਕੇ ਜਦੋਂ ਹੁਣ ਮਤਲਬ ਮੈਂ ਇੱਥੇ ਆਉ ਲੱਗਾ ਮੈਂ ਕੜਾ ਪਿਉਣ ਲੱਗੇ ਬਾਬਾ ਜੀ ਕੋਈ ਨਾ ਪ੍ਰੇਜਪੂਰੀ ਦੱਸੇ ਉਹ ਮੈਂ ਕਰਦਾ ਤੇ ਮੇਰਾ ਤਕਰੀਬਨ ਐਸਲੇ ਉਹ ਪੁੱਤਰ ਪਮਾਰਾ ਜੀ ਚਲ ਪਾ ਜੀ ਉਹ ਹੈਗੀ ਜੀ ਸਨੇਹਾ ਦੇਣਾ ਚਾਹੁੰਦੇ ਹੋ ਹੋਰ ਪੇਸ਼ੈਂਟ ਜਿਹੜੇ ਦੇ ਦੇਖੋ ਜੀ ਮਤਲਬ ਸਨੇਹਾ ਦੇ ਦੇਖੋ ਆਪਾਂ ਦੇ ਭੈਣ ਭਰਾ ਇਹ ਵੀ ਆਪਾਂ ਨੂੰ ਆਰਾਮ ਆ ਹੁਣ ਤੁਹਾਡਾ ਮਤਲਬ ਤੁਹਾਨੂੰ ਦੱਸਿਆ ਪਿਛਲੀ ਵਾਰ ਸਭ ਇਥੇ ਮੈਂ ਕਿਹਾ ਤੁਸੀਂ ਇਤਿਹਾਰ ਆ ਕੇ ਖਾਓ ਦਵਾਈ ਦੇ ਖਾਓ ਮਤਲਬ ਅਜੇ ਤੁਸੀਂ ਲਈ ਨਹੀਂ ਪਹਿਲਾਂ ਆਖ ਲਓ ਜੋ ਇਤਿਹਾਰ ਰੱਖੋ ਕੋਈ ਨਹੀਂ ਮਾਰ ਕਰਦਾ ਕਿਰਪਾ ਕਰਦਾ ਮੇਰੇ ਤੇ ਹੋਈ ਹੈ ਜੀ ਮੈਂ ਝੂਠ ਮਾਰ ਮੇਰੇ ਤੁਸੀਂ ਕਾੜੇ ਨਾ ਬਿਲਕੁਲ ਮੈਂ ਕਿਹਾ ਬਲਕਿ ਮੈਂ ਤਾਂ ਸੱਚ 40% ਮੈਨੂੰ ਓਕੇ ਹੈ ਜੀ ਨਾਲ ਨੇ ਪੰਜੀ ਕੀ ਪ੍ਰੋਬਲਮ ਸੀ ਕੌਣ ਸੀ ਯੋਜਨਾ ਨੂੰ ਤੁਸੀਂ ਪਹਿਲੀ ਵਾਰ ਗੱਡੀ ਚ ਲੈ ਕੇ ਆ ਹਾਂਜੀ ਅਸੀਂ ਅੰਮ੍ਰਿਤਸਰ ਤੋਂ ਆਏ ਆ ਮੇਰੇ ਡੈਡੀ ਸੀਗੇ 75 ਸਾਲ ਦੇ ਜੇ ਉਹਨਾਂ ਦੀ ਤੇ ਹਾਰਦੀਆਂ ਤਿੰਨੇ ਹੀ ਨਾੜਾਂ ਬਲੌਕ ਸੀਗੀਆਂ ਤੇ ਡਾਕਟਰ ਨੇ ਬਾਈਪਾਸ ਸਰਜਰੀ ਦੱਸੀ ਸੀਗੀ ਤੇ ਫੇਰ ਅਸੀਂ ਅੰਮ੍ਰਿਤਸਰ ਹਸਪਤਾਲ ਵੀ ਦਿਖਾ ਲਿਆ ਪੰਜ 6 ਲੱਖ ਰੁਪਏ ਲਾਇਆ ਸੀ ਤੇ ਨਹੀਂ ਕੋਈ ਫਰਕ ਪਿਆ ਤੇ ਉਸ ਤੋਂ ਬਾਅਦ ਚ ਰੋਟੀ ਵੀ ਛੱਡ ਗਏ ਸੀਗੇ ਤੇ ਹੁਣ ਫੇਰ ਸਾਨੂੰ ਇੱਥੇ ਪਤਾ ਲੱਗਾ ਤੇ ਅਸੀਂ ਇੱਥੇ ਪਹਿਲਾਂ ਉਹਨਾਂ ਨੂੰ ਗੱਡੀ 'ਚ ਪਾ ਕੇ ਲਿਆਂਦਾ ਸੀਗਾ ਤੇ ਹੁਣ ਅਸੀਂ ਚੌਥੀ ਵਾਰੀ ਆਏ ਆ ਤੇ ਬਿਲਕੁਲ ਠੀਕ ਆ ਉਹਨਾਂ ਵਾਸਤੇ ਅਸੀਂ ਦਵਾਈ ਖੜਦੇ ਆਪ ਤੇ ਠੀਕ ਆ ਹੁਣ ਰੋਟੀ ਵੀ ਖਾਂਦੇ ਆ ਤੇ ਬਿਲਕੁਲ ਹੁਣ ਠੀਕ ਆ ਜਦੋਂ ਪਹਿਲੀ ਵਾਰ ਲੈ ਕੇ ਉਦੋਂ ਉਹਨਾਂ ਦੀ ਕੀ ਪੋਜੀਸ਼ਨ ਸੀਗੀ ਉਦੋਂ ਤੇ ਉਹਨਾਂ ਨੂੰ ਮਤਲਬ ਬੈਠ ਵੀ ਨਹੀਂ ਸਕਦੇ ਗੱਡੀ 'ਚ ਲੰਮੇ ਪਾ ਕੇ ਲਿਆਂਦਾ ਹੀ ਰੋਟੀ ਉਹਨਾਂ ਨੇ ਛੱਡ ਦਿੱਤੀ ਸੀਗੀ ਤੇ ਦੰਦਲ ਪੈ ਜਾਂਦੀ ਸੀ ਜਦੋਂ ਬਹਿੰਦੇ ਸੀ ਉਦੋਂ ਵੀ ਦੰਦਲ ਪੈ ਜਾਂਦੀ ਸੀਗੀ ਤੇ ਅਸੀਂ ਤੇ ਉਮੀਦ ਲਾਤੀ ਸੀਗੀ ਤੇ ਫਿਰ ਉਤੋਂ ਬਾਅਦ ਅਸੀਂ ਇੱਥੇ ਲੈ ਕੇ ਆਏ ਆ ਡਾਕਟਰ ਸਾਹਿਬ ਨੇ ਕਿਹਾ ਗੱਡੀ ਚ ਪਾ ਕੇ ਕਰੀ ਲੈ ਆਓ ਦੁਕਾਨ ਜਿਓ ਤੇ ਇੱਕ ਵਾਰੀ ਹੀ ਲਿਆਏ ਆ ਤੇ ਮੁੜ ਕੇ ਅਸੀਂ ਆਪ ਕਾੜਾ ਲੈ ਜਾਂਦੇ ਰਹੇ ਆ ਤੇ ਹੁਣ ਬਿਲਕੁਲ ਠੀਕ ਆ ਉਹ ਤੇ ਕਿੰਨਾ ਕਾੜਾ ਲੈਣ ਆਏ ਆ ਤੇ ਕੀ ਪੋਜੀਸ਼ਨ ਹੁਣ ਕਿੰਨਾ ਤੁਰ ਫਿਰ ਲੈਂਦੇ ਆ ਹਾਂਜੀ ਚੌਥਾ ਕਾੜਾ ਲੈਣ ਆਏ ਆ ਹੁਣ ਰੋਟੀ ਵੀ ਖਾ ਲੈਂਦੇ ਆ ਸਾਰੀ ਦਾਲ ਸਬਜ਼ੀ ਵੀ ਉਹਨਾਂ ਰੋਟੀ ਖਾਂਦੇ ਆ ਤੇ ਅੱਗੇ ਤੇ ਰੋਟੀ ਬਿਲਕੁਲ ਹੀ ਨਹੀਂ ਸੀ ਉਹਨਾਂ ਨੂੰ ਮਤਲਬ ਛੱਡੀ ਹੋਈ ਸੀ ਰੋਟੀ ਜਿੱਦੋਂ ਪਹਿਲਾਂ ਤੁਸੀਂ ਉਹਦੀ ਜਾਨਾਂ ਦੀ ਦੇਖ ਰੀ ਕਰਦੇ ਸੀ ਸੰਭਾਲਦੇ ਸੀ ਉਹਨਾਂ ਨੂੰ ਤੋਰਦੇ ਸੀ ਖਾਣਾ ਖਵਾਉਂਦੇ ਸੀ ਹੁਣ ਆਪ ਕੰਮ ਕਰ ਲੈਂਦੇ ਆਪ ਤੁਰ ਲੈਂਦੇ ਆਪ ਖਾਣਾ ਖਾ ਲੈਂਦੇ ਆ ਹਾਂਜੀ ਵਾਸ਼ਰੂਮ ਚਾਹ ਦਾ ਕੁਛ ਆਪ ਚੱਲ ਜਾਂਦੇ ਆ ਹਾਂਜੀ ਆਪ ਹੀ ਹੁਣ ਰੋਟੀ ਖਾ ਲੈਂਦੇ ਆ ਤੇ ਆਪ ਹੀ ਮਤਲਬ ਕੁੰਡੀ ਨਾਲ ਥੋੜਾ ਤੋਰ ਵੀ ਲੈਂਦੇ ਆ ਹਾਂਜੀ ਹੁਣ ਅੱਗੇ ਜਿਹੜੀ ਤੁਸੀਂ ਹੈਲਪਰ ਸੀਗੇ ਨਾਲ ਕਾਫੀ ਰਾਹਤ ਮਿਲੀ ਆ ਠੀਕ ਹੋਏ ਕਾਫੀ ਹਾਂਜੀ ਬਿਲਕੁਲ ਹੁਣ ਮਤਲਬ ਥੋੜਾ ਹੀ ਰਹਿ ਗਿਆ ਤੇ ਇਹਨਾਂ ਨੇ ਕਿਹਾ 3-4 ਮਹੀਨੇ ਖਾਣੀ ਪ ਤੇ ਠੀਕ ਉਹ ਡਾਕਟਰ ਕੀ ਕਹਿੰਦੇ ਸੀ ਜੇ ਤੋਂ ਪਹਿਲਾਂ ਕਿ ਤਾ ਲਾਸਟ ਪ੍ਰਾਈਸ ਵੀ ਕਹਿੰਦੇ ਸਟੈਂਟ ਪਾਣੇ ਆ ਹਾਂਜੀ ਸਟੈਂਟ ਨਹੀਂ ਉਹਨਾਂ ਨੇ ਕਿਹਾ ਸੀ ਬਾਈਪਾਸ ਸਰਜਰੀ ਕਰਾਉਣੀ ਪੈਣੀ ਆ ਤੇ ਨਹੀਂ ਤੇ ਇਹਨਾਂ ਨੂੰ ਅਟੈਕ ਆ ਜਾਊਗਾ ਛਾਤੀ 'ਚ ਪਹਿਲਾਂ ਦਰਦ ਹੁੰਦੀ ਸੀ ਬਹੁਤ ਜ਼ਿਆਦਾ ਤੇ ਅਸੀਂ ਜਲੰਧਰੋਂ ਵੀ ਦਿਖਾਇਆ ਕਸ਼ਮੀਰਾ ਸਿੰਘ ਦੇ ਹਸਪੀਟਲ 'ਚੋਂ ਫੇਰ ਸਾਨੂੰ ਕਿਸੇ ਨੇ ਕਿਹਾ ਵੀ ਅੰਮ੍ਰਿਤਸਰ ਲੈ ਜਾਓ ਉੱਥੇ ਮਤਲਬ ਨਾੜੀਆਂ ਬਲੌਕ ਜਿਹੜੀ ਆ ਡਾਕਟਰ ਖੋਲਦੇ ਆ ਉੱਥੋਂ ਅਸੀਂ 5-6 ਲੱਖ ਰੁਪਈਆ ਲਾ ਕੇ ਤੇ ਫੇਰ ਅਸੀਂ ਘਰੇ ਹੀ ਲੈ ਆਂਦਾ ਤੇ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਇਦਾਂ ਦੇ ਪੇਸ਼ੈਂਟ ਨੇ ਜਿਹੜੇ ਘਰ ਬੈਠੇ ਨੇ ਜਿਹੜੇ ਤੁਰ ਫਿਰ ਨਹੀਂ ਸਕਦੇ ਹੈਲਪਰ ਹੈਲਪਲੈਸ ਨੇ ਉਹਨਾਂ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਅਸੀਂ ਐਸੋ ਕਹਿੰਨੇ ਆ ਵੀ ਡਾਕਟਰਾਂ ਕੋਲ ਨਾ ਜਾਓ ਠੱਗੀ ਨਾ ਜਾਓ ਸਟੈਂਟ ਨਾ ਪਵਾਓ ਸਰਜਰੀ ਨਾ ਕਰਾਓ ਪਹਿਲਾਂ ਇੱਥੋਂ ਇੱਕ ਵਾਰੀ ਤੁਸੀਂ ਕਾੜਾ ਪਿਆ ਕੇ ਮਹੀਨਾ ਇੱਕ ਦੇਖ ਲਓ ਤੇ ਫਰਕ ਪਾਊਗਾ ਤੋਂਨੋਂ ਜ਼ਕੀਨਾ ਕੇ ਪੂਰਾ ਤੌਰ ਤੇ ਜਿਹੜਾ ਕਾੜੇ ਨਾਲ ਠੀਕ ਹੋਇਆ ਤੁਹਾਡੇ ਬਜ਼ੁਰਗ ਹਾਂਜੀ ਬਿਲਕੁਲ ਉਹ ਠੀਕ ਹੈ ਤੇ ਹੁਣ ਮੇਰੀ ਭੈਣ ਵੀ ਤਾਂ ਹੀ ਆਈ ਹੈ ਦਵਾਈ ਲੈਣ ਇਹਨਾਂ ਨੇ ਵੀ ਲੈਣੀ ਆ ਇਹਨਾਂ ਨੇ ਵੀ ਹੁਣ ਦਵਾਈ ਲਈ ਆ ਉਹਨਾਂ ਵੱਲ ਦੇ ਕੇ ਭਰੋਸਾ ਬਣ ਗਿਆ ਹਾਂਜੀ ਬਿਲਕੁਲ ਵਿਸ਼ਵਾਸ ਹੋ ਗਿਆ ਤੇ ਹੁਣ ਅਸੀਂ ਮਤਲਬ ਮੇਰੀ ਸਿਸਟਰ ਆ ਇਹਨਾਂ ਨੂੰ ਗਠੀਆ ਆ ਤੇ ਇਹ ਵੀ ਇੱਥੋਂ ਹੁਣ ਦਵਾਈ ਲੈਣ ਆਈ ਆ ਨੇ ਸਾਢੇ ਨਿਤ ਪੇਸ਼ੈਂਟ ਹੈ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਨਾਂ ਦੇ 6 ਆਪਰੇਸ਼ਨ ਹੋ ਇਹਨਾਂ ਦੀ ਵੀ ਲੱਤਾਂ ਦੀ ਨਾੜ ਨਹੀਂ ਬਲੋਕੇਜ ਹੋਈ ਸੀ 6 ਆਪਰੇਸ਼ਨ ਹੋ ਜਾਣੇ ਬਹੁਤ ਵੱਡੀ ਗੱਲ ਹੈ ਤੇ ਠੀਕ ਹੋਏ ਨੇ ਇੱਥੇ ਕਾੜਾ ਪੀ ਕੇ ਇਸ ਸਾਰੀ ਸੱਚਾਈ ਆਪਾਂ ਇਹਨਾਂ ਕੋਲੋਂ ਜਾਣਦੇ ਆ ਪੁੱਛਦੇ ਆ ਵੀ ਕੀ ਪ੍ਰੋਬਲਮ ਆਈ ਸੀ ਕਿੱਦਾਂ ਆਈ ਸੀ ਭੈਣ ਜੀ ਕੀ ਪ੍ਰੋਬਲਮ ਆਈ ਸੀ ਤੇ ਕਦੋਂ ਆਈ ਸੀ ਪਹਿਲਾਂ ਤੋਂ ਮੈਨੂੰ ਹੋ ਗਏ 3 ਸਾਲ ਇਸ ਗੱਲ ਨੂੰ ਵੀ ਜਿਹੜੀ ਮੇਰੀਆਂ ਨਾੜਾਂ ਚੜਨ ਲੱਗੀਆਂ 3 ਸਾਲ ਹੋ ਗਏ ਆ ਤੇ ਫਿਰ ਅਸੀਂ ਹਨਾ ਇਹਨਾਂ ਨੇ ਦੇਖਿਆ ਦਵਾਈ ਵੀ ਬਹੁਤ ਖਾਧੀ ਡਾਕਟਰ ਤੋਂ ਨੂੰ ਪਤਾ ਬਹੁਤ ਖਾਧੀ ਦਵਾਈ ਅਸੀਂ ਕੋਈ ਫਰਕ ਨਹੀਂ ਸੀ ਪੈਂਦਾ ਹੈਗਾ ਹਨਾ ਜਲੰਧਰ ਜਲੰਧਰ ਅਸੀਂ ਸਾਰੇ ਦੇਖਿਆ ਨਹੀਂ ਕੋਈ ਫਰਕ ਪਿਆ ਫਿਰ ਅਸੀਂ ਚੱਲ ਗਏ ਸਾਨੂੰ ਵੀ ਇਹਨਾਂ ਨੇ ਨਾ ਫੋਨ ਤੇ ਦੇਖਿਆ ਵੀਡੀਓ ਦੇਖੀ ਫਿਰ ਇਹ ਮੈਨੂੰ ਇੱਥੇ ਲੈ ਕੇ ਆਏ ਤੇ ਹੁਣ ਮੈਨੂੰ ਫਰਕ ਜਦੋਂ ਤੁਹਾਨੂੰ ਪ੍ਰੋਬਲਮ ਆਈ ਸੀ ਕਿੱਥੇ ਆਈ ਸੀ ਤੇ ਕੀ ਪ੍ਰੋਬਲਮ ਹੈ ਇੱਕਦਮ ਬਾਡੀ 'ਚ ਕੀ ਇਫੈਕਟ ਹੋਇਆ ਕਿਦਾਂ ਤੁਰਨਾ ਮੁਸ਼ਕਲ ਹੋ ਗਿਆ ਕੀ ਪੈ ਤੁਰਨਾ ਹੀ ਮੁਸ਼ਕਲ ਹੋ ਗਿਆ ਸੀ ਲੱਤਾਂ ਤੋਂ ਸੁੱਤੀ ਪੈਈਆਂ ਨਾੜਾਂ ਚੜ ਜਾਂਦੀਆਂ ਸੁੱਤੀ ਪੈਈਆਂ ਨਾੜਾਂ ਚੜ ਲੀਆਂ ਅੱਛਾ ਮਤਲਬ ਲੱਤਾਂ 'ਚ ਬਲੋਕੇਜ ਲੱਤਾਂ 'ਦੀਆਂ ਨਾੜਾਂ 'ਚ ਬਲੋਕੇਜ ਸੀ ਫਿਰ ਵਾਚੀ ਕਾਂ ਮਾਰਦੀ ਹੁੰਦੀ ਸੀ ਤੇ ਇਹਨਾਂ ਨੇ ਫਿਰ ਮੈਨੂੰ ਉੱਠ ਕੇ ਫੜ ਕੇ ਤੇ ਮੈਨੂੰ ਥੋੜਾ ਜਿਹਾ ਤੇਲ ਮਲਣਾ ਫਿਰ ਮੈਨੂੰ ਤੋਰਨਾ ਇਹਨਾਂ ਨੇ ਹਾਂਜੀ ਫਿਰ ਤੋਰ ਕੇ ਤੇ ਫਿਰ ਮੈਨੂੰ ਲੰਮੀ ਪਾਉਣਾ ਇਹਨਾਂ ਨੇ ਕਹਿੰਦਾ ਲੰਮੀ ਪੈ ਜਾ ਹੁਣ ਅੱਛਾ ਹਾਂਜੀ ਤੇ ਪੰਜ ਜੀ ਜਦੋਂ ਇਹ ਲੱਤਾਂ ਦੇ ਵਿੱਚ ਪ੍ਰੋਬਲਮ ਆਈ ਤੁਰਨਾ ਵੀ ਮੁਸ਼ਕਲ ਹੋ ਗਿਆ ਫਿਰ ਤੁਸੀਂ ਸਭ ਤੋਂ ਪਹਿਲਾਂ ਕਿਹੜੇ ਡਾਕਟਰ ਕੋ ਗਏ ਤੇ ਉਹਨੇ ਕੋਈ ਇਲਾਜ ਦੱਸਿਆ ਵੇ ਦਾ ਇਲਾਜ ਆ ਆ ਨਹੀਂ ਅਸੀਂ ਨੂਬ ਤੋਂ ਗਏ ਸੀਗੇ ਤੇ ਨੂ ਸਾਨੂੰ ਦਵਾਈ ਦਿੰਦਾ ਰਿਹਾ ਪਰ ਕੋਈ ਫਰਕ ਨਹੀਂ ਪਿਆ ਤੇ ਨਾਲ ਹੀ ਆਪਰੇਸ਼ਨ ਵੀ ਕਹਿੰਦੇ ਹੋਏ ਤੁਹਾਡੇ ਹੋਇਆ ਕੁਝ ਕਿੰਨੇ ਆਪਰੇਸ਼ਨ ਹੋਏ ਆ 6 ਆਪਰੇਸ਼ਨ ਹੋਏ ਆ ਤੇ ਇਹਨਾਂ ਬੱਤਿਆਂ ਦੇ ਤੇ ਇੱਕ ਰੀੜ ਦੀ ਹੱਡੀ ਦਾ ਤੇ ਇੱਕ ਆ ਧੰਨੀ ਦਾ ਤੇ ਇੱਕ ਆ ਪਿੱਤੇ ਦਾ ਛੇ ਬਰਦਰ ਸੁਣ ਹੋਈ ਛੇ ਆਪਰੇਸ਼ਨ ਹੋਣ ਤੋਂ ਬਾਅਦ ਵੀ ਤੁਸੀਂ ਫਿੱਟ ਨਹੀਂ ਹੋਏ ਤੁਸੀਂ ਪ੍ਰੋਬਲਮ ਨਹੀਂ ਫਿਰ ਵੀ ਅਜੇ ਫਿਰ ਫਿੱਟ ਨਹੀਂ ਹੋਏ ਸੀ ਅੱਛਾ ਜਦੋਂ ਇਸ ਵਾਰ ਕੀ ਆ ਅੱਛਾ ਜਦੋਂ ਇਹਨਾਂ ਬਾਰੇ ਪਤਾ ਲੱਗਾ ਤੇ ਇੱਕ ਮਨ 'ਚ ਵਿਸ਼ਵਾਸ ਸੀਗਾ ਵੀ ਮੈਂ ਚੱਲੀ ਆ ਮੈਂ ਇੰਨੇ ਆਪਰੇਸ਼ਨ ਕਰ ਲਏ ਉਦੋਂ ਤਾਂ ਠੀਕ ਹੋਈ ਨਹੀਂ ਮੈਂ ਇੱਥੇ ਠੀਕ ਹੋ ਸਕਦੀ ਆ ਹਾਂਜੀ ਹੁਣ ਤਾਂ ਮੈਂ ਠੀਕ ਆ ਵਿਸ਼ਵਾਸ ਸੀਗਾ ਮੈਨੂੰ ਪਹਿਲੀ ਵਾਰੀ ਮੈਂ ਪੀ ਕੇ ਗਈ ਤਾਂ ਮੈਨੂੰ ਪਹਿਲੀ ਵਾਰੀ ਮੈਂ ਦਵਾਈ ਖਾਧੀ ਤਾਂ ਮੈਂ ਠੀਕ ਹੋ ਗਈ ਮੈਂ ਕਿਹਾ ਹੁਣ ਮੈਂ ਠੀਕ ਆ ਤੇ ਦਵਾਈ ਵੀ ਦਵਾਈ ਵੀ ਖਾਧੀ ਨਾਲ ਹਾਂਜੀ ਦਵਾਈ ਵੀ ਖਾਧੀ ਨਾਲ ਪਹਿਲਾਂ ਕਿੰਨਾ ਪੈਸਾ ਖਰਾਬ ਕਰ ਲਿਆ ਪਹਿਲਾਂ ਬਹੁਤ ਪੈਸਾ ਖਰਾਬ ਕੀਤਾ ਸੀਗਾ ਪਤਾ ਹੀ ਨਹੀਂ ਜੀ ਹਿਸਾਬ ਕੋਈ ਨਹੀਂਗਾ ਬਹੁਤ ਪੈਸਾ ਖਰਾਬ ਕੀਤਾ ਸੀ ਤੇ ਹੁਣ ਸੱਚੀ ਗੱਲ ਦੱਸੋ ਵੀ ਬਾਕੀ ਕਾੜੇ ਨਾਲ ਕਿੰਨਾ ਫਿੱਟੋ ਕਿੰਨੇ ਪਰਸੈਂਟ ਲੱਗਦਾ ਵੀ ਮੈਂ ਹੁਣ ਫਿੱਟਾ ਅੱਗੇ ਨਾ ਮੈਨੂੰ ਬਹੁਤ ਠੀਕ ਹੁਣ ਜਾਨੀ ਕਿ ਮਤਲ ਹੈ ਨਾ ਵੀ ਹੁਣ ਨਹੀਂ ਮੈਨੂੰ ਮਤਲ ਨਾੜਾ ਚਾਟਦੀਆ ਹੁਣ ਠੀਕ ਆ ਹੁਣ ਮੈਂ ਤੋਰ ਵੀ ਫਿਰ ਵੀ ਲੈਣੀ ਆ ਤੇ ਕੰਮ ਵੀ ਕਰ ਲੈਣੀ ਆ ਘਰ ਦਾ ਰੋਟੀ ਪਾਣੀ ਬਣਾ ਲੈਣੀ ਆ ਹੁਣ ਮੈਂ ਆਪਾਂ ਕੀ ਪ੍ਰੋਬਲਮ ਤੁਸੀਂ ਦੱਸਿਓ ਬੈਠੀ ਬੈਠੀ ਦੀਆਂ ਨਾੜਾਂ ਚੜ ਜਾਣੀਆਂ ਸੀ ਜੀ ਰਾਤ ਨੂੰ ਸੁੱਤੀ ਪਈ ਦੀਆਂ ਨਾੜਾਂ 12 ਵਜੇ 1 ਵਜੇ ਕਦੀ 11 ਵਜੇ ਕਦੀ 10 ਵਜੇ ਫੇ ਉਠਣਾ ਠਾਲਣਾ ਇਹਨੂੰ ਠਾਲ ਕੇ ਤੋੜਨਾ ਫੇ ਤੇਲ ਮਲਣਾ ਮੈਂ ਇਹਦੇ ਜਤੂਨ ਦਾ ਤੇਲ ਲਿਆਂਦਾ ਉਹ ਕਿਸੇ ਨੂੰ ਦੱਸਿਆ ਇੱਥੋਂ ਮਿਲਦਾ ਨਹੀਂ ਮਹਿੰਗਾ ਉਹ ਉਹ ਮਲਣਾ ਫੇ ਮਲ ਮਲ ਕੇ ਇਹਦੇ ਮਲ ਫੇ ਹੌਲੀ ਹੌਲੀ ਤੋੜਨਾ ਫੇ ਦਵਾਈ ਦਰਦਾਂ ਦੀਆਂ ਬਹੁ ਗੋਲੀਆਂ ਖਾਦੀਆਂ ਮੂਵ ਮਲੀ ਜਾਣੀ ਕਦੀ ਕੁਛ ਮਲਣਾ ਪਰ ਨਹੀਂ ਫਿਰ ਇੱਥੇ ਵੀਡੀਓ ਦੇਖੀ ਸੀ ਨਾ ਤਾਂ ਪਤਾ ਲੱਗਾ ਤੇ ਫਿਰ ਇੱਥੇ ਆਇਆ ਤਾਂ ਪਹਿਲੇ ਕੜੇ ਨਾਲ ਹੀ ਸਾਨੂੰ ਫਰਕ ਪੈ ਗਿਆ ਸੀਗਾ ਮਤਲਬ ਇੰਨਾ 6 ਆਪਰੇਸ਼ਨ ਕਰਾਉਣ ਤੋਂ ਬਾਅਦ ਜਦੋਂ ਇੱਥੇ ਪਤਾ ਲੱਗਾ ਤੇ ਪਹਿਲਾ ਕੜਾ ਪੀਣ ਦੇ ਨਾਲ ਹੀ ਠੀਕ ਹੋ ਗਿਆ ਕਿੰਨੇ ਪਰਸੈਂਟ ਪਹਿਲੇ ਕੜੇ ਨਾਲ ਫਰਕ ਪਿਆ ਪਹਿਲੇ ਨਾਲ ਹੀ ਸਾਨੂੰ ਤਾਂ ਜੀ 25-30% ਫਰਕ ਪੈ ਗਿਆ ਸੀਗਾ ਜੀ ਤੇ ਅੱਜ ਕਿੰਨਾ ਕੜਾ ਆਇਆ ਹੈ ਪੰਜਵਾਂ ਆਇਆ ਜੀ ਪੰਜਵਾਂ ਹਾਂ ਜੀ ਹਾਂ ਜੀ ਕਿੰਨਾ ਫਰਕ ਹੈ ਹੁਣ ਚੌਥੇ ਕੜਿਆਂ ਦੇ ਵਿੱਚ ਸਾਨੂੰ ਅਸੀਂ ਇੱਕ ਪਾਸੇ ਫਰਕ ਜੀ ਤੇ ਮਤਲਬ ਇੱਕ ਸਮਦਾ ਪੂਰਾ ਫਿੱਟ ਹੈ ਯਾ 20% ਦਾ ਚਲੋ ਹਾਂਜੀ ਹਾਂਜੀ ਅਸੀਂ ਵੈਸੇ ਵੈਸੇ ਪੀ ਲੈਂਦੇ ਆ ਪਰ ਚਲੋ ਪੂਰੀ ਤਰ੍ਹਾਂ ਹੋ ਜੂਗੀ ਠੀਕ ਕੀ ਸੁਨੇਹਾ ਦੇਣਾ ਚਾਹੁੰਦੇ ਇਹ ਲੋਕ ਇਦਾਂ ਹੋ ਜਾਂਦੇ ਪ੍ਰੋਬਲਮਾਂ ਦੀਆਂ ਲੱਤਾਂ ਦੀਆਂ ਨਾੜਾਂ ਬਲੌਕ ਆ ਮੇਰੇ ਹਿਸਾਬ ਨਾਲ ਉਹਨਾਂ ਨੂੰ ਤਾਂ ਇੱਥੇ ਆਉਣਾ ਚਾਹੀਦਾ ਜ਼ਰੂਰ ਪੀ ਲੈਣਾ ਚਾਹੀਦਾ ਕਾੜਾ ਵਧੀਆ ਜੀ ਦਰਬੰਦ ਮਤਲਬ ਜਿਨ੍ਹਾਂ ਦੀਆਂ ਨਾੜਾਂ ਬਲੌਕ ਆ ਨਾ ਉਹਨਾਂ ਨੂੰ ਇੱਥੇ ਆਲਾਣਾ ਚਾਹੀਦਾ ਉਹਨਾਂ ਨੂੰ ਖਰਾ ਵਧੀਆ ਆ ਯਾਰ ਤੁਸੀਂ ਤੁਹਾਡੇ ਮਨ 'ਚ ਕੀ ਯਕੀਨ ਹੈ ਵਿਸ਼ਵਾਸ ਹੈ ਕਿ ਤੁਸੀਂ ਕਾੜੇ ਨਾਲ ਠੀਕ ਹੋਏ ਹੋ ਹਾਂਜੀ ਬਿਲਕੁਲ ਬਿਲਕੁਲ ਪਾਣੀ ਹਾਂਜੀ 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 ਕਾ ਸੋ ਐਚਐਸ ਬਾਵਾ ਜੀ ਦਾ ਕਾੜਾ ਪੀਣ ਨਾਲ ਕਹਿੰਦੇ ਇਹ ਪੇਸ਼ੈਂਟ ਜਿਹੜੇ ਜਿਨ੍ਹਾਂ ਨੂੰ ਹਾਰਟ ਦੀ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਫਿਰ ਨਾੜਾਂ ਬਲੌਕ ਹੋ ਜਾਂਦੀਆਂ ਜਾਂ ਲੱਤਾਂ ਦੀਆਂ ਜਾਂ ਕਿਸੇ ਤਰ੍ਹਾਂ ਦੀ ਬਾਡੀ ਦੇ ਵਿੱਚ ਇਫੈਕਟਰੀ ਹੁੰਦੀ ਹੈ ਤਾਂ ਉਹ ਕਾੜਾ ਦੇਸੀ ਕਾੜਾ ਪੀਂਦੇ ਨਾਲ ਪੇਸ਼ੈਂਟ ਠੀਕ ਹੁੰਦਾ ਹੈ ਇਹ ਸਚਾਈ ਜਾਣਨ ਲਈ ਸਾਡੇ ਨਾਲ ਇੱਕ ਪੇਸ਼ੈਂਟ ਨੇ ਆਪਾਂ ਇਹਨਾਂ ਕੋਲੋਂ ਜਾਣਦੇ ਹਾਂ ਕਿ ਇਹ ਸੱਚੀ ਗੱਲ ਹੈ ਕਿ ਕਾੜੇ ਪੀਣ ਦੇ ਨਾਲ ਜਿਹੜਾ ਪੇਸ਼ੈਂਟ ਠੀਕ ਹੋ ਜਾਂਦਾ ਹੈ ਭਾਂਜੀ ਕੀ ਨਾਂ ਹੈ ਤੇ ਕੀ ਪ੍ਰੋਬਲਮ ਸੀ ਤੁਹਾਨੂੰ ਕੋਲ ਜਲਜੀਤ ਕੌਰ ਨਾਂ ਦਾ ਮੇਰਾ ਉੱਚੀ ਬੋਲੋ ਦਲਜੀਤ ਕੌਰ ਕੀ ਪ੍ਰੋਬਲਮ ਕੀ ਸੀ ਮਤ ਨਾੜਾਂ ਹੀ ਬਲੌਕ ਦੇਰ ਦਾ ਦਿਨ ਪਤਾ ਨਹੀਂ ਇਹ ਤਾਂ ਹੋਣੀ ਪਤਾ ਲੱਗਾ 8-7 ਮਹੀਨੇ ਹੋ ਗਏ ਫਿਰ ਦਵਾਈ ਖਾਂਦੇ ਨੇ 6 ਮਹੀਨੇ ਹੋ ਗਏ ਸਾਨੂੰ ਇਥੋਂ ਅੱਛਾ ਜਦੋਂ ਪਤਾ ਲੱਗਾ ਤੇ ਪਹਿਲੀ ਵਾਰ ਕਿੱਥੇ ਡਾਕਟਰ ਕੋ ਗਏ ਤੇ ਉਹਨੇ ਕੀ ਦੱਸਿਆ ਵੀ ਇਹ ਬੀਬੀ ਇਹਦਾ ਇਲਾਜ ਆਇਆ ਇਲਾਜ ਉਹਨਾਂ ਨੇ ਕਿਹਾ ਵੀ ਨਹੀਂ ਤੁਸੀਂ ਦਵਾਈ ਖਾਓ ਤੇ ਫਿਰ ਅਹੀਂ ਇੱਥੇ ਆਉਣ ਲੱਗੇ ਨਹੀਂ ਇੱਥੇ ਨਾਲ ਉਹ ਪਹਿਲਾਂ ਕਿੱਥੇ ਗਏ ਤੁਸੀਂ ਪਹਿਲਾਂ ਆਰਮੀ ਹਸਪਤਲ ਗਏ ਹਾਂ ਆਰਮੀ ਵਾਲਿਆਂ ਨੇ ਕੀ ਕਿਹਾ ਸੀਗਾ ਵੀ ਕੀ ਇਲਾਜ ਹੈ ਉਹਨੇ ਕਿਹਾ ਵੀ ਨਹੀਂ ਪਰੇਸ਼ਾਨ ਨਹੀਂ ਹੋਣਾ ਵੀ ਦਵਾਈ ਖਾਓ ਤੇ ਅੱਛਾ ਉਹਨੇ ਨਹੀਂ ਕਿਹਾ ਆਪਰੇਸ਼ਨ ਹੋਣਾ ਹੈ ਤੇ ਦਵਾਈ ਖਾਓ ਤੁਸੀਂ ਮੰਨੇ ਫੇ ਖਾਧੀ ਦਵਾਈ ਹਾਂ ਦਵਾਈ ਖਾਂਦੇ ਹੀ ਫਰਕ ਪਿਆ ਫਰਕ ਹੈ ਨਹੀਂ ਉੱਥੋਂ ਪਿਆ ਫਰਕ ਕੋਈ ਨਹੀਂ ਨਹੀਂ ਇੱਥੋਂ ਪਿਆ ਉੱਥੋਂ ਵੀ ਦਵਾਈ ਉਦਾਂ ਖਾਣੇ ਆ ਹੀ ਨਾਲ ਹਾਂ ਜੀ ਇਹਨਾਂ ਵਰਗੇ ਤਾਂ ਬਦਲ ਗਿਆ ਵੀ ਐਚਐਸ ਬਾਬਾ ਜੀ ਕੋਈ ਤਾਂ ਕੜਾ ਦਾ ਪਲਾਉਂਦੇ ਤਾਂ ਵੀਡੀਓ ਹੀ ਵੇਖੀ ਅਸੀਂ ਤੇ ਦੱਦ ਕਰਕੇ ਹੀ ਆਏ ਸੀ ਹਾਂ ਵੀਡੀਓ ਵੇਖ ਕੇ ਜਦੋਂ ਤੁਹਾਨੂੰ ਆਰਮੀ ਵਾਲੇ ਨੇ ਕਿਹਾ ਵੀ ਆਪਰੇਸ਼ਨ ਕਰਾਓ ਤੁਸੀਂ ਆਪਰੇਸ਼ਨ ਨੂੰ ਮੰਨੇ ਸੀ ਕੋਈ ਮਨ ਸੀਗਾ ਨਹੀਂ ਨਹੀਂ ਅਸੀਂ ਨਹੀਂ ਮੰਨੇ ਨਹੀਂ ਕਿੰਨਾ ਖਰਚਾ ਦੱਸਦੇ ਸੀ ਉਸੇ ਉਹ ਖਰਚਾ ਨਹੀਂ ਪੁੱਛਿਆ ਨਹੀਂ ਜਦੋਂ ਮੰਨ ਨਹੀਂ ਦਵਾਈ ਠੀਕ ਹੈ ਖਾਣੇ ਉੱਥੋਂ ਆਰਮੀ ਦਵਾਈ ਲਈ ਆ ਆਪਰੇਸ਼ਨ ਨਹੀਂ ਕਰਾਇਆ ਹਾਂ ਆਪਰੇਸ਼ਨ ਨਹੀਂ ਕਰਾਇਆ ਤੇ ਜਦੋਂ ਇੱਥੇ ਬਾਰੇ ਆ ਕੇ ਪਤਾ ਲੱਗਾ ਤੇ ਕਿਦਾਂ ਲੱਗਾ ਤੇ ਕਿੰਨੀ ਬਾਰਾ ਚਕਾੜਾ ਪ ਆਈ ਇਥੇ ਕੜਾ ਪੁੱਛਿਆ ਇਹਨਾਂ ਨੂੰ ਪੀਦਾ ਕੜਾ ਪੀਓ ਤਹੀਂ ਕੜਾ ਪੀਂਦੇ ਰਹੇ ਹੁਣ ਫਰਕ ਕਿ ਉਹਦਾ ਕਿੰਨਾ ਕੜਾ ਪੀਣਾ ਹੈ ਆਠ ਮਾਂ ਕੜਾ ਦਾ ਵਾਵਾ ਗਿਆ ਨਾ ਜਿਵੇਂ 7 ਮਹੀਨੇ ਹੋ ਚਲੇ ਪੀ 7 ਮਹੀਨੇ ਹੋ ਹਾਂ ਅੱਛਾ 6-7 ਮਹੀਨੇ ਚ ਕਿੰਨਾ ਫਰਕ ਪਿਆ 35% ਜਾਂ 25% ਦਾ ਅੱਛਾ ਪ੍ਰੋਬਲਮ ਕੀ ਆਂਦੀ ਸੀ ਉਸ ਵੇਲੇ ਜਦੋਂ ਪ੍ਰੋਬਲਮਾਂ ਤੁਹਾਨੂੰ ਨਾੜਾਂ ਦੀ ਜਿਹੜੀ ਹਾਰਟ ਦੀ ਪ੍ਰੋਬਲਮ ਸੀ ਕੀ ਸੀਗੀ ਉਹ ਆ ਚੀਜ਼ਾਂ ਪੀਣ ਦਾ ਪਰ ਜੰਦਗਾ ਇਹ ਨਾ ਮੇਰੇ ਨਾਲ ਇਹਨਾਂ ਦਾ ਹੁਣ ਕੁਝ ਫਰਕ ਆ ਨਹੀਂ ਇਨਸਾਨ ਨਹੀਂ ਚੜਦਾ ਵੈਸੇ ਨਾੜਾਂ ਹੀ ਪੀਣ ਦਾ ਪਰ ਤਗਾ ਹੀ ਆ ਹਾਂ ਸੇ ਹੁਣ ਹੁਣ ਫਰਕ ਅੱਗੇ ਹੁੰਦ ਨਹੀਂ ਨਾਲੇ ਪੀਂਡ ਕਰਦੀਆਂ ਕਿਤੇ ਕਿਤੇ ਕਰਦੀਆਂ ਕਿਤੇ ਨਹੀਂ ਹਾਂ ਤੇ ਮੰਨਦੇ ਉਹ ਵੀ ਮਤਲਬ ਕਾੜੇ ਪੀਣ ਦੇ ਨਾਲੇ ਠੀਕ ਹੋਏ ਉਹ ਗੱਲ ਯਕੀਨਨਾ ਨਾ ਹੁਣ ਇਹ ਤਾਂ ਵੈਗਰੂ ਜਾਣਦਾ ਸਾਹੀਂ ਦੇ ਕਾੜੇ ਨਹੀਂ ਆਨੇ ਬਿਗਾੜੇ ਨਹੀਂ ਹੋਇਆ ਹਰ ਇੱਕ ਵਿਸ਼ਵਾਸ ਤਾਂ ਬਣਿਆ ਬੇ ਕਾੜੇ ਦਵਾਈ ਖਾਈਦੀ ਐ ਇਹ ਖਰੀਦੀ ਐ ਇੱਥੋਂ ਜੇ ਤੁਹਾਨੂੰ ਚਾਹਣੀ ਹੋਰ ਮਰੀਸ਼ਣ ਜਿਹੜੇ ਤਾਂ ਅਸੀਂ ਤਾਂ ਨਹੀਂ ਆਉਣ ਤੇ ਆਪਣੀ ਦਵਾਈ ਇੱਥੋਂ ਲੈਣ ਸਕੋ ਸਭ ਤੋਂ ਵੱਧਗਾ ਕਾੜਾ ਪੀਣ ਜਿੰਨਾ ਕਾੜੇ ਨਾਲ ਠੀਕ ਹੋ ਜਾਣਾ ਪ੍ਰੈਸ਼ਨ ਕਰਾਉਂਦੀ ਕੀ ਲੋੜ ਐ ਇਹਦਾ ਕਰਕੇ ਜਰੂਰ ਕਿਸੇ ਨੇ ਪ੍ਰਸ਼ਨ ਕਰਾਉਣਾ ਜੀ ਜੀ ਹਾਂ ਸੋ ਸਾਡੇ ਨਾਲ ਇਸ ਵੇਲੇ ਐਚਐਸ ਬਾਬਾ ਜੀ ਨੇ ਜਿਨ੍ਹਾਂ ਨੂੰ ਲੋਕਾਂ ਨੇ ਬੜੇ ਪਿਆਰ ਦਾ ਇੱਕ ਨਾਂ ਦਿੱਤਾ ਕਾੜੇ ਵਾਲੇ ਬਾਬਾ ਬਾਬਾ ਜੀ ਜਦੋਂ ਤੁਸੀਂ ਇਹ ਜੜੀ ਬੂਟੀਆਂ ਨੂੰ ਤਿਆਰ ਕਰਕੇ ਕਾੜਾ ਤਿਆਰ ਕੀਤਾ ਜਦੋਂ ਅਸੀਂ ਅਸੀਂ ਵੇਖਦੇ ਹਾਂ ਜਿਆਦਾਤਰ ਹਾਰਟ ਦੇ ਪੇਸ਼ੈਂਟ ਜਾਂ ਜਿਨ੍ਹਾਂ ਦੀਆਂ ਨਾੜਾਂ ਬਲੋਕੇਜ ਆ ਸ਼ੂਗਰ ਆ ਕੀ ਸੋਚ ਸੀ ਉਸ ਵੇਲੇ ਜਦੋਂ ਇਹ ਪਲਾਨ ਕੀਤਾ ਕਿ ਮੈਂ ਆ ਚੀਜ਼ ਤਿਆਰ ਕਰਾਂ ਤੇ ਮੈਂ ਖਾਸ ਤੌਰ ਤੇ ਇਹ ਮੇਰੀ ਕੜਾਇਆ ਇਹ ਖਾਸ ਤੋ ਇਹ ਬਿਮਾਰੀ ਲਈ ਫਿੱਟ ਹੈ ਕੱਲ੍ਹ ਤੋਂ ਮੈਂ ਪੰਜਾਬ ਅਫਨੇਸ਼ਨ ਟੀਵੀ ਦਾ ਸਾਰਿਆਂ ਦਾ ਬੜਾ ਧੰਨਵਾਦ ਆ ਦੇਖੋ ਇਹ ਜਿਹੜਾ ਆਪਾਂ ਨਾ ਕੋਈ ਸੋਚ ਕੇ ਨਹੀਂ ਸੀ ਤਿਆਰ ਕੀਤਾ ਵੀ ਇਹਦੇ ਨਾਲ ਇੰਨੇ ਹਾਰਡ ਦੇ ਮਰੀਜ਼ ਠੀਕ ਹੋ ਜਾਣਗੇ ਸਮਝ ਕੇ ਤਾਂ ਇੱਕ ਆਪਣਾ ਸੋਚ ਸੀ ਕਿ ਬਾਤ ਅਪਿਤ ਕਫ ਤੀ ਦੋਸ਼ ਦੇ ਵਿੱਚ ਕੰਮ ਆਉਂਦਾ ਹਨ 147 ਬਿਮਾਰੀਆਂ ਦੇ ਵਿੱਚ ਇਹ ਕੰਮ ਆਊਗਾ ਤੇ ਪ੍ਰੋਪਰ ਇਹ ਬਣਾਇਆ ਹਾਰਡ ਦੇ ਮਰੀਜ਼ਾਂ ਲਈ ਸੀ ਕਿਉਂਕਿ ਉਹ ਹਾਰਡ ਦੇ ਮਰੀਜ਼ਾਂ ਦੀ ਗਿਣਤੀ ਕਾਫੀ ਵੱਧ ਗਈ ਸੀ ਸਿਰਫ ਇਹੀ ਕਾੜਾ ਰਹਿ ਗਿਆ ਸੀ ਵੀ ਜਿਹੜਾ ਨਾਲ ਨਹੀਂ ਸੀ ਲਾ ਪਾਰੇ ਸੀ ਤੇ ਫੇਰ ਇਹ ਤਿਆਰ ਕੀਤਾ ਗਿਆ ਹੌਲੀ ਹੌਲੀ ਇਹਦੇ ਵਿੱਚ ਹੋਰ ਵੀ ਸੁਧਾਰ ਹੋਇਆ ਤੇ ਪਹਿਲਾਂ ਸਾਨੂੰ ਤਾਂ ਜੜੀ ਬੂਟੀਆਂ ਲੈਣ ਲਈ ਬੜੀ ਦਿੱਕਤ ਆ ਰਹੀ ਸੀ ਹਨਾ ਕੋਈ ਕਿਤੋਂ ਮਿਲਦੀ ਸੀ ਕੋਈ ਕਿਤੋਂ ਮਿਲਦੀ ਸੀ ਪਰ ਹੁਣ ਇਹ ਆ ਵੀ ਕੋਈ ਜਗ੍ਹਾ ਤੋਂ ਹੋ ਜਾਂਦਾ ਕੰਮ ਇਹਦਾ ਤੇ ਇਹ ਵੀ ਰੱਬ ਦੀ ਕਿਰਪਾ ਨਾਲ ਇਹਦਾ ਰਿਜ਼ਲਟ ਬੜਾ ਹੈ ਚਲੋ ਜੇ ਜਦੋਂ ਤੁਸੀਂ ਗੱਲ ਕੀਤੀ ਵੀ ਮੈਂ ਕਾਰਡ ਬਣਾਇਆ ਜਾਂਦਾ ਮੇਰੇ ਕੋਲ ਹਾਰਟ ਦੇ ਪੇਸ਼ੈਂਟ ਹੈ ਜਦੋਂ ਤੁਹਾਡੇ ਕੋਲ ਕੋਈ ਪੇਸ਼ੈਂਟ ਆਉਂਦਾ ਉਹਦੀ ਟਰੀਟਮੈਂਟ ਕਰਨ ਤੋਂ ਪਹਿਲਾਂ ਕੀ ਡਾਇਗਨੋਸ ਕਰਦੇ ਹਾਂ ਕੀ ਇਹਦਾ ਜੇ ਕਹਿੰਦੇ ਟੈਸਟ ਹੋਣੇ ਚਾਹੀਦੇ ਜਾਂ ਕਿਦਾਂ ਦੇ ਟੈਸਟ ਲੈ ਕੇ ਆਵੇ ਤਾਂ ਕਿ ਉਹਨੂੰ ਪਤਾ ਤੁਹਾਨੂੰ ਪਤਾ ਲੱਗੇ ਕਿ ਇਹਦੇ ਵਿੱਚ ਆਹ ਪ੍ਰੋਬਲਮ ਹੈ ਇਹਦਾ ਇਲਾਜ ਇਸ ਤਰ੍ਹਾਂ ਹੋ ਸਕਦਾ ਹਾਰਟ ਦੇ ਮਰੀਜ਼ ਜਿੰਨੇ ਵੀ ਹੁੰਦੇ ਆ ਪ੍ਰੋਪਰ ਆਪਣੇ ਕੋਲੇ ਹਾਰਟ ਦੇ ਡਾਕਟਰ ਕੋਲੋਂ ਦਵਾਈਆਂ ਚੱਲਦੀਆਂ ਹੁੰਦੀਆਂ ਨੇ ਉਹੀ ਆਉਂਦੇ ਇਹ ਨਹੀਂ ਵੀ ਕੋਈ ਹਾਰਟ ਦਾ ਮਰੀਜ਼ ਆਪਾਂ ਸਿੱਧੇ ਹੀ ਆਪਣੇ ਕੋਲੇ ਆ ਜੂਗਾ ਜਿਹੜੇ ਬੰਦੇ ਦੀ ਹਾਰਟ ਦੇ ਡਾਕਟਰ ਤੋਂ ਦਵਾਈ ਨਹੀਂ ਚੱਲਦੀ ਹੁੰਦੀ ਆਪਾਂ ਉਹਨੂੰ ਕੋਈ ਪਹਿਲਾਂ ਪੇਜੇ ਦਾ ਵੀ ਹਾਰਟ ਦੇ ਡਾਕਟਰ ਤੋਂ ਪਹਿਲਾਂ ਕਨਫਰਮ ਕਰਾਓ ਜਿੰਨਾ ਟੈਕ ਕਰੋ ਕਨਫਰਮ ਨਹੀਂ ਹੁੰਦਾ ਉਹਦੀ ਈਕੋਜ ਨਹੀਂ ਹੁੰਦੀ ਟੀਐਮਟੀ ਨਹੀਂ ਹੁੰਦੀ ਸਿਟੀ ਐਂਜਿਓਗ੍ਰਾਫੀ ਨਹੀਂ ਹੁੰਦੀ ਜਾਂ ਐਂਜਿਓਗ੍ਰਾਫੀ ਨਹੀਂ ਹੁੰਦੀ ਉਹਨਾਂ ਦੇ ਕਰ ਆਪਾਂ ਉਹਦਾ ਕੋਈ ਇਲਾਜ ਨਹੀਂ ਕਰਦੇ ਠੀਕ ਆ ਕਿਉਂਕਿ ਦੇਖੋ ਹਰ ਬੰਦੇ ਦੀ ਜਾਨ ਕੀਮਤੀ ਹੈ ਆਪਾਂ ਕਿਸੇ ਤੇ ਰਿਸਕ ਨਹੀਂ ਲੈ ਸਕਦੇ ਔਰ ਜਿੰਨੇ ਵੀ ਮਰੀਜ਼ ਬੈਠੇ ਆ ਅੰਗਰੇਜ਼ੀ ਦਵਾਈ ਆਪਾਂ ਹੌਲੀ-ਹੌਲੀ ਘਟਾਈ ਦੀ ਹੈ ਇੱਕਦਮ ਕਿਸੇ ਦੀ ਵੀ ਬੰਦ ਨਹੀਂ ਕਰਦੇ ਇਹ ਜਦੋਂ ਹਾਰਟ ਦੀ ਗੱਲ ਕਰੀਏ ਜਦੋਂ ਹਾਰਟ ਦਾ ਪੇਸ਼ੈਂਟ ਤੁਹਾਡਾ ਉਹਦੇ ਸਿਪਟਮ ਕੀ ਹੁੰਦੇ ਆ ਕਿਵੇਂ ਉਹਨੂੰ ਪਤਾ ਲੱਗਦਾ ਕਿ ਮੇਰੇ ਹਾਰਟ ਚ ਪ੍ਰੋਬਲਮ ਆਈ ਹੈ ਮੈਨੂੰ ਆ ਚੀਜ਼ ਹੈ ਕਿਹੜੀ ਨਿਸ਼ਾਨੀਆਂ ਹੁੰਦੀਆਂ ਕਿ ਬੋਡੀ ਦੱਸਦੀ ਹੈ ਕਿ ਆ ਤੁਹਾਡੇ ਹਾਰਟ ਚ ਪ੍ਰੋਬਲਮ ਆ ਗਈ ਹੈ ਬਿਲਕੁਲ ਇਹਦੇ ਵਿੱਚ 90% ਬੰਦਿਆਂ ਨੂੰ ਸਾਹ ਚੜ੍ਹਦਾ ਹੁੰਦਾ ਦੀ ਤੁਰਿਆ ਨਹੀਂ ਜਾਂਦਾ ਪੌੜੀ ਚੜ੍ਹਦੇ ਦਿੱਕਤ ਆਉਂਦੀ ਹੈ ਨਹਾਉਂਦੇ ਦਿੱਕਤ ਆਉਂਦੀ ਹੈ ਕੁਝ ਮਰੀਜ਼ਾਂ ਦੇ ਤੇ ਗਲ ਚ ਖਿੱਚ ਪੈਂਦੀ ਆ ਕਈਆਂ ਦੇ ਬਾਹਾਂ ਚ ਦਰਦ ਆਂਦਾਗਾ ਕਈਆਂ ਦੇ ਛਾਤੀ ਚ ਖਿੱਚ ਪੈਂਦੀ ਆ ਫੱਤੀ ਚ ਸਾਹ ਲੈਣਾ ਔਖਾ ਹੋ ਜਾਂਦਾ ਹੁਣ ਕਈ ਬੰਦੇ ਗੈਸੇ ਆ ਜਿਹੜੇ ਜਦੋਂ ਆਤ ਨੂੰ ਬਹਿ ਕੇ ਗੁਜ਼ਾਰਾ ਕਰਦੇ ਸੀ ਸੌ ਨਹੀਂ ਸੀ ਪਰਦੇ ਡਬਲ ਡਬਲ ਤੈਨਸ਼ਨ ਆਣੇ ਲੈ ਕੇ ਬੈਠੇ ਨੀਂਦ ਲੈਂਦੇ ਸੀ ਜਦੋਂ ਬੰਦਾ ਆਪਣੇ ਕੋਲੇ ਦਵਾਈ ਖਾਂਦਾ 2.5 ਕਿਲੋਮੀਟਰ ਸੈਰ ਕਰਨ ਲੱਗ ਜਾਂਦਾ ਉਹਨੂੰ ਆਪਣੇ ਆਪ ਨੂੰ ਫੀਲ ਹੋਣ ਲੱਗਦਾ ਵੀ ਮੈਂ ਪਹਿਲਾਂ ਨਹੀਂ ਸਥਿਤੀ 'ਚ ਆ ਗਿਆ ਪਰ ਤੁਸੀਂ ਜਿਹੜੇ ਵੀ ਮਰੀਜ਼ ਤੋਂ ਪੁੱਛੋ ਕੋ ਜਿਹੜਾ 2 ਟਾਈ ਮਹੀਨੇ ਦਵਾਈ ਖਾਂਦਾ ਉਹਨੂੰ ਹਰ ਮਰੀਜ਼ ਆਪ ਕਹਿੰਦਾ ਵੀ ਮੈਨੂੰ ਪਹਿਲਾਂ ਨਾਲੋਂ ਫਰਕ ਆ ਮੈਂ ਤੁਰਨ ਲੱਗ ਗਿਆ ਕਿਉਂਕਿ ਹਲਾ ਚੱਲਣ ਨੂੰ ਹੀ ਰਹਿ ਜਾਂਦਾ ਬੰਦਾ ਜੀ ਜਿਵੇਂ ਜਿਵੇਂ ਉਹ ਦਵਾਈ ਖਾਈ ਜਾਂਦਾ ਓਵੇਂ ਓਵੇਂ ਬੈਠੀ ਜਾਂਦਾ ਕਿਉਂਕਿ ਦੀ ਹਾਰਡ ਪੰਪਿੰਗ ਘਟੀ ਜਾਂਦੀ ਹੈ ਬਲੋਕਜ ਵਧੀ ਜਾਂਦੀ ਹੈ ਆਪਣੇ ਜਦੋਂ 2 ਮਹੀਨੇ ਦਵਾਈ ਖਾਂਦਾ ਉਹਨੂੰ ਸਾਹ ਸੌਖਾ ਹੋ ਜਾਂਦਾ ਇਸੇ ਕਾਰਨ ਇਹੀ ਆ ਵੀ ਆਪਣੇ ਕੋਲੇ ਮਰੀਜ਼ਾਂ ਦਾ ਕਾਰਨ ਇਹੀ ਆ ਕਿ ਜਦੋਂ ਮਰੀਜ਼ ਬੋਲਦਾ ਠੀਕ ਹੋਇਆ ਤਾਂ ਨੇਚਰਲੀ ਗੱਲ ਆ ਜਿੱਥੇ ਮਰੀਜ਼ ਬੋਲਦਾ ਉੱਥੇ ਮਰੀਜ਼ਾਂ ਨੇ ਭੱਜਣੇ ਭੱਜਣਾ ਬਹੁਤ ਸਾਰੇ ਪੇਸ਼ੈਂਟ ਕਹਿੰਦੇ ਮੈਂ ਦੋ ਵਾਰ ਵੀ ਕੜਾ ਪੀਤਾ ਮੈਨੂੰ ਫਰਕ ਨਹੀਂ ਪਿਆ ਕੀ ਜਿਹੜੀ ਟ੍ਰੀਟਮੈਂਟ ਆ ਉਹਦੇ ਰੋਗ ਦੇ ਹਿਸਾਬ ਨਾਲ ਹੁੰਦੀ ਹੈ ਕਿ ਇਹਦਾ ਰੋਗ ਹੈ ਨਾ ਇਹਨੂੰ ਐਨਐਚਡੀ ਟ੍ਰੀਟਮੈਂਟ ਹੋਣੀ ਚਾਹੀਦੀ ਤਾਂ ਹੀ ਫਿੱਟੇ ਨਹੀਂ ਤੇ ਬਹੁਤ ਸਾਰੇ ਪੇਸ਼ਵਰ ਕਹਿੰਦੇ ਮੈਂ ਜਾਂ ਤਿੰਨ ਬਾਰੀ ਪੀ ਲਿਆ ਮੈਂ ਠੀਕ ਨਹੀਂ ਹੋਇਆ ਕੀ ਲੱਗਦਾ ਉਹ ਪ੍ਰੋਪਰ ਟ੍ਰੀਟਮੈਂਟ ਨਹੀਂ ਲੈ ਰਹੇ ਕਈ ਬੰਦੇ ਪਰਹੇਜ ਨਹੀਂ ਕਰਦੇ ਵੈਸੇ ਜ਼ਰੂਰੀ ਨਹੀਂ ਆਪਾਂ ਵੀ ਹਰ ਬੰਦੇ ਨੂੰ ਮਹੀਨੇ ਬਾਅਦ ਹੀ ਫਰਕ ਆ ਜੂਗਾ ਕਈਆਂ ਨੂੰ ਮਹੀਨੇ ਬਾਅਦ ਫਰਕ ਆ ਜਾਂਦਾ ਕਿਸੇ ਨੂੰ 2 ਮਹੀਨੇ ਬਾਅਦ ਆਉਂਦਾ ਕਿਸੇ ਨੂੰ 3 ਮਹੀਨੇ ਬਾਅਦ ਆਉਂਦਾ ਹਰ ਮਰੀਜ਼ ਦੀ ਬਾਡੀ ਲੈਂਗੁਏਜ ਇੱਕੋ ਜਿਹੀ ਨਹੀਂ ਹੁੰਦੀ ਹਰ ਮਰੀਜ਼ ਦੇ ਖਾਣ ਪੀਣ ਦਾ ਤਰੀਕਾ ਇੱਕ ਉਹਨੋ ਤੇ ਨਾਲ ਨਹੀਂ ਕਰਦਾ 10 15% ਐਸੇ ਵੀ ਬੰਦੇ ਹੁੰਦੇ ਆ ਜਿਹੜੇ ਪ੍ਰੋਪਰ ਪ੍ਰੇਜ ਨਹੀਂ ਕਰਦੇ ਸਮਝ ਗਏ ਉਹ ਜੀਵ ਦਾ ਸਵਾਦ ਉਹਨਾਂ ਤੋਂ ਨਹੀਂ ਛੱਡਦਾ ਜਾਂਦਾ ਉਹ ਸਾਨੂੰ ਲਾਂਭੇ ਦੇ ਦਿੰਦੇ ਆ ਵੀ ਅਸੀਂ ਫਰਕ ਨਹੀਂ ਪਿਆ ਇੱਕ ਬੰਦਾ ਤਾਂ ਕਹਿੰਦਾ ਵੀ ਮੈਨੂੰ 15 ਦਿਨ ਜਾਂ ਮਹੀਨੇ ਚ ਫਰਕ ਪਿਆ ਇੱਕ ਬੰਦਾ ਕਹਿ ਰਿਹਾ ਮੈਨੂੰ 2 ਮਹੀਨੇ ਦਵਾਈ ਖਾਧੀ ਮੈਨੂੰ ਫਰਕ ਨਹੀਂ ਪਿਆ ਸਮਝ ਕੇ ਕੋਈ ਨਾ ਕੋਈ ਰੀਜਨ ਹੋ ਸਕਦਾ ਜਾਂ ਉਹਦੀ ਬਾਡੀ ਲੈਂਗੁਏਜ ਚ ਫਰਕ ਆ ਅਸੀਂ ਤਾਂ ਸਾਰਿਆਂ ਲਈ ਪਰਮਾਤਮਾਗੇ ਅਰਦਾਸ ਕਰਦੇ ਆ ਵੀ ਸਾਰੇ ਠੀਕ ਹੋਣ ਯਾਰ ਸਾਰਿਆਂ ਨੂੰ ਵਧੀਆ ਹਾਈ ਕੁਆਲਿਟੀ ਦੀ ਦਵਾਈ ਦੇ ਦਈਏ ਪ੍ਰੋਪਰ ਜੀਐਮਐਸ ਬੀਐਮਐਸ ਡਾਕਟਰ ਰੱਖੇ ਹੋਏ ਆ ਜਿਹੜੇ ਅਕੋਰਡਿੰਗ ਟੂ ਕੰਡੀਸ਼ਨ ਮਰੀਜ਼ਾਂ ਦੀਆਂ ਰਿਪੋਰਟਾਂ ਚੈੱਕ ਕਰਦੇ ਆ ਇਹ ਤਾਂ ਹੈ ਨਹੀਂ ਵੀ ਕੋਈ ਆਪਾਂ ਇੱਥੇ ਬਾਬਾ ਜੀ ਬਣ ਕੇ ਕਾੜਾ ਪਲਾਉਨੇ ਆ ਜਾਂ ਰਿਪੋਰਟ ਨਵਜਾ ਦੇਖ ਦੇਖ ਦਵਾਈ ਦਿੰਨੇ ਆ ਹਨਾ ਹਰ ਮਰੀਜ਼ ਦੀਆਂ ਰਿਪੋਰਟਾਂ ਦੇਖਦੇ ਆ ਤਿੰਨ 50-50 ਸਾਲ ਦਾ ਉਹਨਾਂ ਦਾ ਤਜਰਬਾ ਹੋ ਗਿਆ 75-75 ਸਾਲ ਦੀਆਂ ਉਮਰਾਂ ਹੋ ਗਈਆਂ ਡਾਕਟਰ ਸਾਹਿਬ ਦੀਆਂ 72-75 ਸਾਲ ਦੇ ਆ ਹਨਾ ਤੇ ਇਹ ਨਹੀਂ ਹੈਗਾ ਵੀ ਕਿ ਆਪਾਂ ਫਰੈਸ਼ੀ ਡਾਕਟਰ ਰੱਖੇ ਹੋਏ ਆ ਪਰ ਇਹ ਜਿਹਦੀ ਤੁਸੀਂ ਗੱਲ ਕੀਤੀ ਆ ਲੋਕ ਜਦੋਂ ਪ੍ਰੇਨਿੰਗ ਵੈਸੇ ਆਪਣੀ ਨੇਚਰਲ ਬੋਡੀ ਨੂੰ ਫਿਟ ਰੱਖਣ ਦੇ ਲਈ ਕਿਦਾਂ ਦੀ ਖੁਰਾਕ ਸਾਡੀ ਕਿਦਾਂ ਦੀ ਖੁਰਾਕ ਹੋਣੀ ਚਾਹੀਦੀ ਆ ਦੇਖੋ ਨੇਚਰਲੀ ਮੈਂ ਹਰ ਵਾਰ ਇਹ ਚ ਕਹਿੰਦਾ ਵੀ ਜਿਹੜਾ ਬੰਦਾ ਵਰਦੀਸ਼ ਨਹੀਂ ਕਰਦਾ ਉਹਨੂੰ ਦੁੱਧ ਮੀਟ ਆਂਡਾ ਦੇਸੀ ਕਿਉਂ ਜ਼ਹਿਰ ਆ ਫਰੂਟ ਤੇ ਸਲਾਦ ਹਰੀ ਸਬਜ਼ੀਆਂ ਨਾਲ ਰੋਟੀ ਜਿੰਨੀ ਨੇਚਰਲੀ ਸਾਦੀ ਖੁਰਾਕ ਬੰਦਾ ਖਾਊਗਾ ਉਨਾ ਹੀ ਉਹਦਾ ਜੀਵ ਸੁਖੀ ਜੀਵਨ ਬਤੀਤ ਹੋਊਗਾ ਜਿੰਨਾ ਪਰ ਡੱਬਾ ਬੰਦ ਕੈਮੀਕਲ ਵਾਲੀਆਂ ਚੀਜ਼ਾਂ ਮੇਕ ਕੋਲ ਨਿਚੋੜ ਹੈ ਵੀ ਜਿਹੜਾ ਬੰਦਾ ਇਨਸਾਨ ਦੀਆਂ ਚੀਜ਼ਾਂ ਬਣਾਈਆਂ ਹੋਈਆਂ ਖਾਂਦਾ ਬ੍ਰੈਡ ਬਿਸਕੁਟ ਕੋਈ ਵੀ ਚੀਜ਼ ਲਾ ਲਓ ਉਹਦੇ ਵਿੱਚ ਕੈਮੀਕਲ ਪੈਂਦੇ ਆ ਕਿਉਂਕਿ ਉਹਨੂੰ 10 ਦਿਨਾਂ ਜਾਂ ਮਹੀਨਾ 2 ਮਹੀਨੇ ਸਾਲ 6 ਮਹੀਨੇ ਚਲਾਣ ਲਈ ਉਹਦੇ ਵਿੱਚ ਕੈਮੀਕਲ ਪਾਣਾ ਪੈਣਾ ਇੱਕ ਨੇਚਰਲੀ ਤਾਜੀ ਚੀਜ਼ ਖਾਣੀ ਆ ਸਮਝ ਗਏ ਹੁਣ ਜ਼ਿਆਦਾਤਰ ਲੋਕ ਮੈਦੇ ਤੇ ਡਿਪੈਂਡ ਹੋ ਗਏ ਆ ਹਰ ਚੀਜ਼ ਮੈਦੇ ਵਾਲੀ ਖਾਂਦੇ ਆ ਉਹਨੂੰ ਮੈਦਾ ਪਚਣਾ ਕਿੰਨਾ ਔਖਾ ਹੈਗਾ ਸਮਝ ਗਏ ਉਹੀ ਕਾਰਨ ਹੈ ਕਿ ਬੰਦੇ ਹਰ ਤਰ੍ਹਾਂ ਦੀ ਬਿਮਾਰੀ ਦਾ ਸ਼ਿਕਾਰ ਹੋ ਰਿਹਾ ਅੱਛਾ ਕੁਦਰਤ ਦੀ ਗੱਲ ਕੀਤੀ ਹੈ ਕੁਦਰਤ ਦੀਆਂ ਦੇਣ ਹੈ ਕਿਉਂ ਕਾੜਾ ਕੁਦਰਤੀ ਚੀਜ਼ਾਂ ਨਾ ਆਪਣਾਏ ਪੰਜਾਬ ਦੇ ਵਿੱਚ ਇਸ ਵੇਲੇ ਕੁਦਰਤੀ ਕਬੱਡੀ ਮਾਰ ਪੈ ਗਈ ਕੀ ਕਹਿਣਾ ਚਾਹੁੰਦੇ ਆ ਉਹਨਾਂ ਲੋਕਾਂ ਦੇ ਲਈ ਜਿਹੜੇ ਇਸ ਵੇਲੇ ਖੜਾ ਦੇ ਵਿੱਚ ਫਸੇ ਹੋਏ ਨੇ ਬੜਾ ਬੁਰੇ ਹਾਲ ਹੋਏ ਹੋਏ ਨੇ ਪੰਜਾਬ ਦੇ ਇਹ ਵੀ ਦੇਖੋ ਇੱਕ ਇਹ ਕੁਦਰਤ ਦੀ ਮਾਰ ਨਹੀਂ ਹੈਗੀ ਇਹ ਜਦ ਹੀ ਆਪਾਂ ਕੁਦਰਤ ਨਾਲ ਖਿਲਾਵੜ ਕਰਦੇ ਆ ਉਹਦਾ ਨਤੀਜਾ ਜੀ ਅੱਜ ਤੋਂ 25 30 40 ਸਾਲ ਪਹਿਲਾਂ ਤੁਸੀਂ ਦਰਿਆਵਾਂ ਦਾ ਜਿਹੜਾ ਦਾਇਰਾ ਸੀ ਬਹੁਤ ਵੱਡਾ ਸੀਗਾ ਹੁਣ ਉਹਨੂੰ ਖੇਤਾਂ 'ਚ ਤਬਦੀਲ ਕਰਤਾ ਲੋਕਾਂ ਨੇ ਸਮਝ ਗਏ ਹੁਣ ਉਹ ਦਰਿਆ ਤਾਂ ਰੋਗੇ ਭੋਰਾ ਭੋਰਾ ਪਾਣੀ ਉਹ ਜਿੱਥੇ ਉਹਦਾ ਹੈਗਾ ਏਰੀਆ ਉੱਥੇ ਤੱਕ ਉਹ ਚੱਲਿਆ ਜਾਂਦਾ ਹੈਗਾ ਸਮਝ ਗਏ ਇਹ ਨਹੀਂ ਹੈਗਾ ਦਰਿਆਵਾਂ ਦੀ ਸਫਾਈ ਨਹੀਂ ਹੋ ਰਹੀ ਸਮਝ ਗਏ ਕਿਤੇ ਨਾ ਕਿਤੇ ਤਾਂ ਸਾਨੂੰ ਖਮਿਆਜਾ ਭੁਗਤਣਾ ਹੀ ਪੈਣਾ ਨਾ ਸਾਡੀਆਂ ਆਪਣੀਆਂ ਗਲਤੀਆਂ ਦਾ ਹੀ ਖਮਿਆਜਾ ਭੁਗਤਦੇ ਹਾਂ ਚੇ ਉਹ ਕਿਸੇ ਦੀ ਵੀ ਲੈ ਲੋ ਹੈਗੇ ਸਾਡੀ ਆਪਣੇ ਪੰਜਾਬ ਦੀ ਨਹੀਂ ਦਿੱਕੀ